ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਪਏ ਸੀ ਜੀ ਪੁਰਾਣੇ ਟਾਵਲ। ਆਪਾਂ ਇਹਨਾਂ ਤੋਂ ਤੁਹਾਨੂੰ ਪੰਜ ਚਾਰ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦਿਖਾਉਣੇ ਆ ਜਿਹੜੀਆਂ ਕਿ ਆਪਣੀਆਂ ਵਧੀਆ ਕੰਮ ਆਉਣਗੀਆਂ। ਟਾਵਲ ਘਸ ਕੇ ਦੇਖੋ ਆਪਣੇ ਜਦੋਂ ਬੇਕਾਰ ਹੋ ਜਾਂਦਾ ਜੀ, ਆਪਾਂ ਸਿੱਟ ਦਿੰਦੇ ਹਾਂ ਇਹਨਾਂ ਨੂੰ। ਅੱਜ ਆਪਾਂ ਇਹਨਾਂ ਨੂੰ ਵਰਤਦੇ ਹਾਂ ਜੀ। ਦੇਖੋ, ਇਹ ਦੋ ਮੇਰੇ ਕੋਲੇ ਟਾਵਲ ਹੈ, ਆਪਾਂ ਇਹਨਾਂ ਦੇ ਵੀ ਇਹ ਕਾਫੀ ਸਾਰੇ ਖਰਾਬ ਹੋਏ ਪਏ ਸੀਗੇ। ਅੱਜ ਆਪਾਂ ਇਹਨਾਂ ਤੋਂ ਬਣਾਉਣੇ ਆ ਜੀ ਇੱਕ ਨਵੀਆਂ ਚੀਜ਼ਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹ ਟਾਵਲ ਲੈਤਾ, ਇਹ ਵੀ ਕਾਫੀ ਘਸਿਆ ਪਿਆ ਸੀਗਾ, ਇਹਨੂੰ ਵੀ ਅਸੀਂ ਵਰਤਦੇ ਨਹੀਂ ਸੀਗੇ। ਦੇਖੋ, ਇਹ ਬੇਕਾਰ ਹੀ ਪਿਆ ਸੀ ਆਪਣੇ ਕੋਲੇ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਇਸ ਤਰ੍ਹਾਂ ਇਹਨੂੰ ਡੇਢ ਕੁ ਇੰਚ ਦੀ ਇਹਦੀ ਚੌੜੀ ਪੱਟੀ ਕੱਟੀ ਹੈਗੀ। ਇਹ ਪਹਿਲਾਂ ਆਪਾਂ ਪੱਟੀਆਂ ਕੱਟਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਦੇਖੋ ਜੀ, ਮੇਰੇ ਕੋਲੇ ਪਈ ਸੀ ਕਿ ਨੈੱਟ ਦੀ ਬੋਰੀ ਦਾ ਆਪਾਂ ਪੀਸ ਲੈਤਾ, ਇਹਨੂੰ ਆਪਾਂ ਡਬਲ ਫੋਲਡ ਕਰਕੇ ਰੱਖਿਆ ਹੋਇਆ ਹੈਗਾ। ਉਸ ਤੋਂ ਬਾਅਦ ਦੇਖੋ ਜੀ, ਜਿਹੜੀ ਪੱਟੀ ਆਪਾਂ ਕੱਟੀ ਹੈ, ਇਹਦੇ ਆਪਾਂ ਕਿਨਾਰਿਆਂ ਤੇ ਲਾ ਕੇ ਪਹਿਲਾਂ ਇਹਨੂੰ ਫਿਨਿਸ਼ ਕਰਾਂਗੇ। ਇੱਕ ਸਾਈਡ ਤੇ ਲਾ ਕੇ ਦੂਜੀ ਸਾਈਡ ਤੇ ਆਪਾਂ ਇਹਨੂੰ ਇਸ ਤਰ੍ਹਾਂ ਮੋੜਦੇ ਹੋਏ ਚਾਰੇ ਆਪਾਂ ਜਿਹੜੀਆਂ ਸਾਈਡਾਂ ਜੀ, ਉਹਨੂੰ ਆਪਾਂ ਇਸ ਤਰ੍ਹਾਂ ਤਿਆਰ ਕਰ ਲਾਂਗੇ। ਦੇਖੋ ਜੀ, ਇਹ ਇਸ ਤਰ੍ਹਾਂ ਆਪਣੀਆਂ ਇਹ ਪੱਟੀਆਂ ਲੱਗ ਜਾਣਗੀਆਂ। ਉਸ ਤੋਂ ਬਾਅਦ ਦੇਖੋ ਜੀ, ਇਹ ਪੱਟੀਆਂ ਲਾਉਣ ਤੋਂ ਬਾਅਦ ਤੇ ਫਿਰ ਆਪਾਂ ਦੇਖੋ ਜੀ, ਇਸ ਤਰ੍ਹਾਂ ਦਾ ਆਪਣੇ ਕੋਲੇ ਮੈਟ ਬਣ ਗਿਆ। ਹੁਣ ਦੇਖੋ ਜੀ, ਐਵੇਂ ਹੀ ਰੱਖਾਂਗੇ ਤਾਂ ਭੈੜਾ ਲੱਗਦਾ, ਉੱਤੋਂ ਆਪਾਂ ਇਹਨੂੰ ਕਵਰ ਕਰਾਂਗੇ। ਆਪਾਂ ਉਸ ਤੋਂ ਬਾਅਦ ਫਿਰ ਇੱਕ ਇੱਕ ਇੰਚ ਦੀਆਂ ਪੱਟੀਆਂ ਕੱਟੀਆਂ ਨੇਗੀਆਂ। ਇੱਕ ਆਪਣੇ ਕੋਲੇ ਕਲਰ ਹੋਰ ਪਿਆ ਸੀ, ਆਪਾਂ ਦੋ ਕਲਰਾਂ ਦੀਆਂ ਪੱਟੀਆਂ ਕੱਟ ਕੇ ਆਪਾਂ ਇਹਨੂੰ ਇਸ ਤਰ੍ਹਾਂ ਇਹ ਫੋਲਡ ਕਰਕੇ ਆਪਾਂ ਮਸ਼ੀਨ ਤੇ ਇਸ ਤਰ੍ਹਾਂ ਇਹਨੂੰ ਅਟੈਚ ਕਰਾਂਗੇ ਜੀ ਇਹਦੇ ਨਾਲ। ਮੈਂ ਤੁਹਾਨੂੰ ਲਾ ਕੇ ਵੀ ਦਿਖਾਉਣੀ ਆ। ਤੇ ਉਵੇਂ ਆਪਾਂ ਦੇਖੋ ਜੀ ਇਹ ਮੈਟ ਬਣਾਵਾਂਗੇ। ਇਹ ਬਣਾ ਰਹੇ ਹਾਂ ਆਪਾਂ ਮੈਟ, ਕਾਹਦੇ ਵਾਸਤੇ ਬਣਾ ਰਹੇ ਹਾਂ, ਕਿਵੇਂ ਵਰਤਦੇ ਹਾਂ, ਇਹ ਮੈਂ ਤੁਹਾਨੂੰ ਬਣਾਉਣ ਤੋਂ ਬਾਅਦ ਵਰਤ ਕੇ ਦਿਖਾਉਂਗੀ ਜੀ ਕਿ ਇਹ ਆਪਾਂ ਕਾਹਦੇ ਵਾਸਤੇ ਬਣਾਇਆ। ਸਭ ਤੋਂ ਪਹਿਲਾਂ ਆਪਾਂ ਪੱਟੀਆਂ ਕੱਟੀਆਂ, ਪੱਟੀਆਂ ਕੱਟ ਕੇ ਆਪਾਂ ਦੇਖੋ ਜੀ ਡਬਲ ਫੋਲਡ ਕਰ ਕਰਕੇ ਇਹਨੂੰ ਲਾਉਂਦੇ ਆਂਗੇ। ਲਾ ਲਾ ਕੇ ਦੇਖੋ ਜੀ, ਆਪਾਂ ਇਹਨੂੰ ਪੂਰਾ ਕਵਰ ਕਰ ਦਾਂਗੇ ਇਸੇ ਤਰ੍ਹਾਂ। ਆਪਾਂ ਚਾਹੀਏ ਤਾਂ ਇਹਨੂੰ ਆਪਾਂ ਵੱਡਾ ਛੋਟਾ ਆਪਣੇ ਹਿਸਾਬ ਨਾਲ ਕਿਵੇਂ ਮਰਜ਼ੀ ਬਣਾ ਸਕਦੇ ਹਾਂ ਜੀ। ਆਪਾਂ ਤੁਹਾਨੂੰ ਇੱਕ ਆਈਡੀਆ ਦਿੱਤਾ ਦੇਖੋ। ਤੇ ਆਪਾਂ ਜਿਹੜਾ ਬਣਾ ਰਹੇ ਹਾਂ ਜੀ, ਮੈਨੂੰ ਸਿਰਫ ਇਹ ਛੋਟਾ ਜਿਹਾ ਚਾਹੀਦਾ ਸੀ, ਇਸ ਕਰਕੇ ਮੈਂ ਥੋੜ੍ਹਾ ਛੋਟਾ ਹੀ ਬਣਾਇਆ ਹੈਗਾ। ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਲਗਾਉਣਾ ਜੀ, ਡਬਲ ਕਰਕੇ, ਡਬਲ ਫੋਲਡ ਕੀਤੀ, ਡਬਲ ਫੋਲਡ ਕਰਕੇ ਆਪਾਂ ਇਹ ਲਗਾਵਾਂਗੇ ਜੀ। ਸਾਰੇ ਨੂੰ ਇਹਨੂੰ ਆਪਾਂ ਕਵਰ ਕਰ ਦਾਂਗੇ। ਦੋ ਕਲਰ ਆਪਾਂ ਇਹਦੇ ਵਿੱਚ ਵਰਤਾਂਗੇ। ਦੇਖੋ ਜੀ, ਟਾਵਲ ਵਾਲਾ ਜਿਹੜਾ ਕੱਪੜਾ ਹੁੰਦਾ, ਇਹ ਬਹੁਤ ਹੀ ਸੌਫਟ ਕੱਪੜਾ ਹੁੰਦਾ, ਇਸ ਕਰਕੇ ਆਪਾਂ ਇਹ ਟਾਵਲ ਦਾ ਬਣਾਇਆ ਹੈਗਾ। ਦੇਖੋ, ਆਪਾਂ ਬਣਾ ਰਹੇ ਹਾਂ ਜੀ ਇਹ ਜਿਹੜਾ ਮੈਟ, ਮੈਨੂੰ ਚਾਹੀਦਾ ਸੀ ਇਹ ਲੈਪਟਾਪ ਵਾਸਤੇ। ਅਕਸਰ ਜਦੋਂ ਵੀ ਬੱਚੇ ਲੈਪਟਾਪ ਤੇ ਕੰਮ ਕਰਦੇ ਨੇ ਜੀ, ਦੇਖੋ ਹਮੇਸ਼ਾ ਇੱਕ ਸੌਫਟ ਜਿਹਾ ਕੱਪੜਾ ਭਾਲਦੇ ਨੇ, ਇਸ ਕਰਕੇ ਮੈਂ ਸਪੈਸ਼ਲੀ ਇਹ ਉਹਨਾਂ ਵਾਸਤੇ ਬਣਾਇਆ ਹੈਗਾ।
ਦੇਖੋ, ਜਦੋਂ ਵੀ ਆਪਾਂ ਲੈਪਟਾਪ 'ਤੇ ਕੰਮ ਕਰਦੇ ਹਾਂ ਜੀ, ਜਿਹੜਾ ਮਾਊਸ ਹੁੰਦਾ ਉਹ ਟੇਬਲ 'ਤੇ ਇਸ ਤਰ੍ਹਾਂ ਚੱਲਦਾ ਨਹੀਂ ਹੈਗਾ। ਜਦੋਂ ਉਹਨੂੰ ਕਿਸੇ ਆਪਾਂ ਕੱਪੜੇ ਵਗੈਰਾ 'ਤੇ ਧਰਦੇ ਹਾਂ ਤਾਂ ਵਧੀਆ ਚੱਲਦਾ ਉਹ। ਇਸ ਕਰਕੇ ਮੈਂ ਇਹ ਉਹਦੇ ਵਾਸਤੇ ਬਣਾਇਆ ਹੈਗਾ। ਅਤੇ ਵੈਸੇ ਦੇਖੋ, ਆਪਾਂ ਇਹ ਵੱਡਾ ਲੈ ਕੇ ਪੱਟੀਆਂ ਇਸ ਤਰ੍ਹਾਂ ਲਾ ਲਾ ਕੇ ਕੋਈ ਆਪਾਂ ਪੈਦਾਨ ਵਗੈਰਾ ਵੀ ਬਣਾ ਸਕਦੇ ਆਂਗੇ। ਲਓ ਜੀ, ਦੇਖੋ, ਇਹ ਆਪਾਂ ਕੰਪਲੀਟ ਕਰਤਾ। ਕੰਪਲੀਟ ਕਰਨ ਤੋਂ ਬਾਅਦ ਇਹਨੂੰ ਆਪਾਂ ਵੈਸੇ ਇਸ ਤਰ੍ਹਾਂ ਵੀ ਵਰਤ ਸਕਦੇ ਹਾਂ, ਪਰ ਮੈਂ ਜਿਹੜੀਆਂ ਡਬਲ ਪੱਟੀਆਂ ਆਪਾਂ ਲਾਈਆਂ ਸੀ ਜੀ, ਮੈਂ ਛੋਟੇ ਛੋਟੇ ਕੈਂਚੀ ਦੇ ਟੱਕ ਲਾ ਕੇ ਉੱਪਰੋਂ ਉਹਨੂੰ ਫੇਰ ਦੁਬਾਰਾ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਦਾਂਗੇ। ਕੱਟਣ ਤੋਂ ਬਾਅਦ ਇੱਕ ਇਹ ਸੌਫਟ ਜਿਹਾ ਆਪਣੇ ਕੋਲੇ ਮੈਟ ਬਣ ਕੇ ਤਿਆਰ ਹੋ ਜਾਊਗਾ। ਦੇਖੋ, ਦੋ ਕਲਰ ਲਾਏ ਨੇ ਆਪਾਂ ਇਹਦੇ ਵਿੱਚ, ਦੋਨੇ ਕਲਰ ਵਧੀਆ ਲੱਗ ਰਹੇ ਨੇਗੇ, ਲੱਗੇ ਹੋਏ ਵੀ ਸੋਹਣੇ ਲੱਗ ਰਹੇ ਨੇ। ਛੋਟਾ ਜਿਹਾ ਮੈਟ ਹੈ ਜੀ, ਇਹ ਬਹੁਤ ਛੇਤੀ ਬਣ ਗਿਆ। ਆ ਦੇਖੋ, ਇਹ ਇਸ ਤਰ੍ਹਾਂ ਬਣ ਗਿਆ ਜੀ। ਹੁਣ ਇਹ ਹੁਣ ਆਪਾਂ ਇਹਨੂੰ ਰੱਖਾਂਗੇ ਜੀ ਲੈਪਟਾਪ। ਆਪਾਂ ਲੈਪਟਾਪ ਵੀ ਇਹਦੇ ਉੱਤੇ ਰੱਖ ਸਕਦੇ ਹਾਂ ਅਤੇ ਅਕਸਰ ਜਦੋਂ ਆਪਾਂ ਫੋਨ ਵਗੈਰਾ 'ਤੇ ਕੰਮ ਕਰਨਾ ਹੁੰਦਾ, ਆਪਾਂ ਨੂੰ ਫੋਨ ਵੀ ਚਾਹੀਦਾ, ਵੈਸੇ ਵੀ ਸਕਰੈਚ ਪੈ ਜਾਂਦੇ ਨੇ ਫੋਨ 'ਤੇ ਦੇਖੋ, ਇਸ ਕਰਕੇ ਇੱਕ ਸਾਈਡ 'ਤੇ ਫੋਨ ਰੱਖਿਆ ਜਾਂਦਾ, ਇੱਕ ਸਾਈਡ 'ਤੇ ਮਾਊਸ ਰੱਖਿਆ ਜਾਂਦਾ। ਮੈਂ ਇਹ ਛੋਟਾ ਜਿਹਾ ਇਸ ਵਾਸਤੇ ਬਣਾਇਆ ਜੀ। ਆਮ ਤੌਰ 'ਤੇ ਆਪਾਂ ਦੇਖੋ ਫੋਨ ਵਾਲੀ ਦੁਕਾਨ 'ਤੇ ਜਾਂਦੇ ਹਾਂ ਨਾ, ਉੱਥੇ ਵੀ ਇਹ ਕਾਊਂਟਰਾਂ 'ਤੇ ਰੱਖੇ ਹੋਏ ਹੁੰਦੇ ਨੇ ਛੋਟੇ ਛੋਟੇ ਮੈਟ। ਲਓ ਜੀ, ਇੱਕ ਆਪਾਂ ਹੁਣ ਇਹ ਲੈਤਾ ਜੀ, ਇਹ ਟਾਵਲ ਜਿਹੜਾ ਆਪਣੇ ਕੋਲੇ ਬਾਕੀ ਬਚ ਗਿਆ ਸੀ, ਆਪਾਂ ਸਤਾਈ ਕੁ ਇੰਚ ਇਹ ਪੀਸ ਲੈਣਾ ਜੀ। ਉਸ ਤੋਂ ਬਾਅਦ ਦੇਖੋ, ਜਿੰਨਾ ਵੀ ਟਾਵਲ ਚੌੜਾ ਉਸ ਹਿਸਾਬ ਨਾਲ ਆਪਾਂ ਇਹ ਪੀਸ ਲੈਤਾ। ਉੱਪਰੋਂ ਆਪਾਂ ਇਹਨੂੰ ਉੱਪਰਲੀ ਸਾਈਡ ਤੋਂ ਇਸ ਤਰ੍ਹਾਂ ਆਪਾਂ ਇਹਨੂੰ ਸ਼ੇਪ ਦੇਵਾਂਗੇ। ਉੱਪਰੋਂ ਐਂ ਘੁਮਾਉਂਦੇ ਹੋਏ ਆਪਾਂ ਇਹਨੂੰ ਇਸ ਤਰ੍ਹਾਂ ਨੀਚੇ ਤੱਕ ਲੈ ਕੇ ਜਾਵਾਂਗੇ। ਇਹ ਆਪਾਂ ਬਣਾ ਰਹੇ ਹਾਂ ਜੀ ਹੈੱਡ ਟਾਵਲ। ਇਹ ਦੇਖੋ, ਆਪਾਂ ਇਹ ਟਾਵਲ 'ਤੇ ਬਣਾ ਰਹੇ ਹਾਂ, ਕਿਉਂਕਿ ਅਕਸਰ ਆਪਾਂ ਜਦੋਂ ਵੀ ਸਿਰ ਧੋਂਦੇ ਹਾਂ ਜੀ, ਆਪਾਂ ਟਾਵਲ ਉੱਪਰ ਲਪੇਟਦੇ ਹਾਂ। ਜਦੋਂ ਆਪਾਂ ਨੂੰ ਛੇਤੀ ਨਹਾ ਕੇ ਸਿਰ ਧੋ ਕੇ ਰਸੋਈ 'ਚ ਵੀ ਵੜਨਾ ਪੈ ਜਾਂਦਾ ਤਾਂ ਟਾਵਲ ਵਾਰ-ਵਾਰ ਦੇਖੋ ਉਤਰਦਾ ਰਹਿੰਦਾ ਹੈਗਾ, ਜੂੜਾ ਵੀ ਖੁੱਲ੍ਹ ਜਾਂਦਾ। ਇਹ ਆਪਾਂ ਜਿਹੜਾ ਬਣਾਇਆ ਹੈਗਾ, ਇਹ ਬਹੁਤ ਵਧੀਆ ਰਹਿੰਦਾ ਜੀ। ਆਪਾਂ ਇੱਕ ਵਾਰ ਬਣਾ ਕੇ ਰੱਖ ਲਈਏ ਅਤੇ ਵਾਰ-ਵਾਰ ਜਦੋਂ ਸਿਰ ਧੋਂਦੇ ਹਾਂ ਨਾ ਆਪਾਂ ਇਹ ਬੰਨੀਏ ਤਾਂ ਨਾ ਤਾਂ ਦੇਖੋ ਇਹ ਖੁੱਲ੍ਹਦਾ ਅਤੇ ਬਹੁਤ ਹੀ ਨਾਲੇ ਸਿਰ ਨੂੰ ਕਵਰ ਕਰਦਾ ਅਤੇ ਨਾਲੇ ਸਿਰ ਦਾ ਪਾਣੀ ਜਿਹੜਾ ਆਪਾਂ ਸਿਰ ਧੋ ਕੇ ਹਟਦੇ ਹਾਂ ਜੀ, ਸੋਕਦਾ, ਪਾਣੀ ਨੂੰ ਵੀ ਸੋਕਦਾ। ਦੇਖੋ, ਟਾਵਲ ਹੈ ਇਹ। ਆਮ ਤੌਰ 'ਤੇ ਬੱਚੇ ਦੇਖੋ ਇਹ ਚੀਜ਼ਾਂ ਔਨਲਾਈਨ ਮੰਗਵਾਉਂਦੀਆਂ ਨੇ ਜੀ, ਆਪਾਂ ਵੈਸੇ ਘਰ ਵਿੱਚ ਪੁਰਾਣੇ ਟੇ ਟਾਵਲ ਤੋਂ ਇਸ ਤਰ੍ਹਾਂ ਹੀ ਬਣਾ ਸਕਦੇ ਹਾਂ। ਦੇਖੋ, ਇੱਕ ਆਪਾਂ ਦੋਨੇ ਸਾਈਡਾਂ ਪਹਿਲਾਂ ਗੋਲਾਈ ਵਾਲੀਆਂ ਸਾਈਡਾਂ ਨੇ ਜੀ, ਆਪਾਂ ਇਹ ਪਹਿਲਾਂ ਸੀ ਲੈਂਦੇ ਆਂਗੇ। ਸੀਨ ਤੋਂ ਬਾਅਦ ਦੇਖੋ, ਮੂਹਰਲੀ ਸਾਈਡ 'ਤੇ ਆਪਾਂ ਪਾਈਪਿੰਗ ਲਾਵਾਂਗੇ, ਕਿਉਂਕਿ ਜਿਹੜਾ ਟਾਵਲ ਹੈ ਉਹਦੇ ਵਿੱਚ ਧਾਗੇ ਜਿਹੇ ਨਿਕਲਦੇ ਰਹਿੰਦੇ ਨੇ, ਇਸ ਕਰਕੇ ਮੂਹਰਲੀ ਸਾਈਡ 'ਤੇ ਆਪਾਂ ਇੱਕ ਪਾਈਪਿੰਗ ਦੀ ਤਰ੍ਹਾਂ ਪੱਟੀ ਲਾਵਾਂਗੇ। ਲਓ ਜੀ, ਪਹਿਲਾਂ ਆਪਾਂ ਬਾਈਕ ਜਿਹੜੀ ਪਿਛਲੀ ਸਾਈਡ ਹੈ, ਦੇਖੋ ਆਪਾਂ ਗੁਲਾਈ ਵਾਲੀ ਸਾਈਡ ਹੈ, ਉੱਥੇ ਆਪਾਂ ਸੀਨ ਲਗਾ ਲਈ ਇਸ ਤਰ੍ਹਾਂ। ਸੀਨ ਲਾਉਣ ਤੋਂ ਬਾਅਦ ਆਪਾਂ ਛੋਟੀ ਜਿਹੀ ਇੱਕ ਲੁੱਪੀ ਤਿਆਰ ਕੀਤੀ ਹੈ ਜੀ। ਜਦੋਂ ਅਖੀਰ 'ਤੇ ਆਪਾਂ ਸੀਨ ਲਾਉਣ ਤੋਂ ਲਾਸਟ 'ਤੇ ਦੇਖੋ, ਇਹ ਆਪਾਂ ਇਹ ਲੁੱਪੀ ਲਾਵਾਂਗੇ ਇਸ ਤਰ੍ਹਾਂ। ਅੰਦਰ ਕਰਦੇ ਹੋਏ ਸਾਰੀ ਲੁੱਪੀ ਨੂੰ ਬਾਹਰ ਆਪਾਂ ਸੀਨ ਲਾ ਦਾਂਗੇ। ਇਹ ਆਪਾਂ ਲੁੱਪੀ ਇਸ ਤਰ੍ਹਾਂ ਲਗਾਤੀ ਅਤੇ ਉਸ ਤੋਂ ਬਾਅਦ ਦੇਖੋ ਜੀ, ਜਿਹੜਾ ਮੂਹਰਲਾ ਪੀਸ ਬਚ ਗਿਆ ਉਹਦੇ ਉੱਤੇ ਆਪਾਂ ਲਾਵਾਂਗੇ ਪਾਈਪਿੰਗ।
ਤਾਂ ਜੋ ਟਾਵਲ ਜਿਹੜੇ ਧਾਗੇ ਆ ਉਹ ਨਿਕਲਣ ਨਾ, ਕਿਉਂਕਿ ਇਹ ਕੱਟਿਆ ਹੋਇਆ ਟਾਵਲ ਹੈ। ਜਦੋਂ ਆਪਾਂ ਟਾਵਲ ਨੂੰ ਕੱਟ ਕੇ ਕਿਸੇ ਚੀਜ਼ 'ਚ ਵਰਤਦੇ ਹਾਂ ਤਾਂ ਧਾਗੇ ਜਿਹੜੇ ਦੇਖੋ ਜੀ ਨਿਕਲਦੇ ਰਹਿੰਦੇ ਆ। ਇਸ ਕਰਕੇ ਆਪਾਂ ਮੂਹਰੇ ਇਹਦੇ ਨਾਲ ਮਿਲਦੀ ਜੁਲਦੀ ਇੱਕ ਪੱਟੀ ਲਾਈ ਹੈ, ਤਾਂ ਜੋ ਧਾਗੇ ਜਿਹੜੇ ਹੈਗੇ ਆ ਉਹ ਨਾ ਨਿਕਲਣ। ਇੱਕ ਸਾਈਡ 'ਤੇ ਦੇਖੋ ਪੱਟੀ ਲਾ ਕੇ ਦੂਜੀ ਸਾਈਡ 'ਤੇ ਘੁਮਾਉਂਦੇ ਹੋਏ ਆਪਾਂ ਇਹ ਪਾਈਪਿੰਗ ਦੀ ਤਰ੍ਹਾਂ ਲਾ ਦਾਂਗੇ ਜੀ, ਇਹਨੂੰ ਗੋਲ ਘੁਮਾਉਂਦੇ ਹੋਏ ਇਸ ਤਰ੍ਹਾਂ। ਲਓ ਜੀ, ਇਹ ਬਣਾ ਕੇ ਜ਼ਰੂਰ ਦੇਖਿਓ ਜੀ ਅਤੇ ਵਰਤੋਂਗੇ ਨਾ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊ ਜੀ, ਬਹੁਤ ਹੀ ਵਧੀਆ ਰਹਿੰਦਾ ਜੀ। ਮੈਨੂੰ ਤਾਂ ਇਹ ਬਹੁਤ ਵਧੀਆ ਰਹਿੰਦਾ। ਮੈਂ ਤਾਂ ਹਮੇਸ਼ਾ ਜਦੋਂ ਵੀ ਕੋਈ ਕੰਮ ਕਰਨਾ ਹੁੰਦਾ ਹੈਗਾ, ਦੇਖੋ ਸਿਰ ਧੋਣਾ ਹੁੰਦਾ, ਇਹਨੂੰ ਕਿਵੇਂ ਮਰਜ਼ੀ ਇਹ ਬੰਨ੍ਹ ਕੇ ਕੰਮ ਕਰਦੇ ਰਹੋ, ਨਾ ਤਾਂ ਆਪਣਾ ਦੇਖੋ ਸਿਰ ਢਕਿਆ ਰਹਿੰਦਾ ਅਤੇ ਨਾਲੇ ਪਾਣੀ ਵੀ ਨੁੱਚੜ ਜਾਂਦਾ ਅਤੇ ਨਾਲੇ ਬਿਲਕੁਲ ਨਹੀਂ ਇਹ ਉਹ ਹੁੰਦਾ, ਉਤਰਦਾ ਨਹੀਂ ਹੈਗਾ। ਦੇਖੋ ਸਿਰ ਤੋਂ ਆਪਾਂ ਜਦੋਂ ਇੱਕ ਵਾਰ ਸਿਰ 'ਤੇ ਬੰਨ੍ਹ ਲੈਂਦੇ ਆਂਗੇ, ਬਹੁਤ ਵਧੀਆ ਰਹਿੰਦਾ ਜੀ ਇਹ। ਬੱਚਿਆਂ ਦੇ ਵੀ ਆਪਾਂ ਸਿਰ 'ਤੇ ਕਿਵੇਂ ਮਰਜ਼ੀ ਬੰਨ੍ਹ ਲਈਏ, ਬੱਚਿਆਂ ਦੇ ਕੇਸ ਰੱਖੇ ਹੋਏ ਹੁੰਦੇ ਨੇ ਦੇਖੋ, ਅਤੇ ਇਹ ਵਧੀਆ ਰਹਿੰਦਾ ਹੈਗਾ ਬਹੁਤ। ਇਸ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਕੱਟ ਲੈਂਦੇ ਹਾਂ। ਕੱਟਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਲਾਵਾਂਗੇ ਜੀ, ਇਹ ਉੱਪਰ ਲਾਵਾਂਗੇ ਆਪਾਂ ਇੱਕ ਬਟਨ। ਲਓ ਜੀ, ਇਹ ਪੱਟੀ ਆਪਣੀ ਲੱਗ ਗਈ ਅਤੇ ਦੂਜੀ ਵਾਰ ਆਪਾਂ ਇਹਨੂੰ ਇਸ ਤਰ੍ਹਾਂ ਉੱਪਰ ਦੇ ਪਾਈਪਿੰਗ ਕਰਦੇ ਹੋਏ ਫੋਲਡ ਕਰ ਦਾਂਗੇ। ਲਓ ਜੀ, ਦੇਖੋ ਇਹੋ ਜਿਹੀਆਂ ਚੀਜ਼ਾਂ ਆਮ ਹੀ ਆਪਾਂ ਘਰ ਵਿੱਚ ਬਣਾ ਸਕਦੇ ਹਾਂ ਜੀ। ਬਾਹਰ ਆਪਾਂ ਨੂੰ ਪੈਸੇ ਲਾਉਣ ਦੀ ਜਾਂ ਔਨਲਾਈਨ ਮੰਗਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਆਮ ਤੌਰ 'ਤੇ ਦੇਖੋ ਆਪਾਂ ਔਨਲਾਈਨ ਮੰਗਾਉਂਦੇ ਹਾਂ ਇਹਨੂੰ ਹੈੱਡ ਟਾਵਲ ਨੂੰ, ਅਤੇ ਘਰ ਵਿੱਚ ਦੇਖੋ ਇਹ ਪੁਰਾਣੇ ਟਾਵਲ ਤੋਂ ਹੀ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਵਧੀਆ ਰਹਿੰਦਾ ਜੀ, ਬਣਾ ਕੇ ਜ਼ਰੂਰ ਦੇਖਿਓ। ਲਓ ਜੀ, ਇਹ ਸਾਰਾ ਆਪਣਾ ਪੰਜ ਮਿੰਟ ਲੱਗੇ ਨੇ, ਦੇਖੋ ਪੰਜ ਮਿੰਟਾਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ। ਅਤੇ ਹੁਣ ਉੱਪਰ ਲਾਵਾਂਗੇ ਇਹਦੇ ਆਪਾਂ ਇੱਕ ਬਟਨ, ਅਤੇ ਇਹ ਮੈਂ ਤੁਹਾਨੂੰ ਵਰਤ ਕੇ ਵੀ ਦਿਖਾਉਂਦੀ ਹਾਂ ਕਿ ਇਹ ਕਿੰਨਾ ਵਧੀਆ ਰਹਿੰਦਾ ਹੈਗਾ। ਲਓ ਜੀ, ਉੱਪਰਲੀ ਸਾਈਡ ਜਿੱਥੋਂ ਆਪਾਂ ਗਲਾਈ ਦਿੱਤੀ ਸੀ, ਜਿੱਥੇ ਆਪਾਂ ਸੀਨ ਲਾਈ ਸੀ, ਉੱਥੇ ਆਪਾਂ ਲਾਉਂਦੇ ਹਾਂ ਜੀ ਇੱਕ ਬਟਨ। ਜਿਸ ਹਿਸਾਬ ਨਾਲ ਆਪਾਂ ਲੁੱਪੀ ਲਾਈ ਹੈ, ਉਸੇ ਹਿਸਾਬ ਨਾਲ ਬਟਨ ਆਪਾਂ ਵੱਡਾ ਛੋਟਾ ਲਾ ਸਕਦੇ ਹਾਂ। ਵੈਸੇ ਬਟਨ ਇਹ 'ਤੇ ਥੋੜ੍ਹਾ ਜਿਹਾ ਵੱਡਾ ਲੱਗਦਾ ਹੈਗਾ। ਦੇਖੋ ਜਿਵੇਂ ਮੇਰੇ ਲਵੇ ਇਹ ਬਟਨ ਪਿਆ ਸੀ ਵੱਡਾ, ਆਪਾਂ ਇਹ ਲਗਾਵਾਂਗੇ ਇਹਦੇ ਉੱਤੇ। ਛੋਟੀਆਂ ਛੋਟੀਆਂ ਚੀਜ਼ਾਂ ਨੇ ਜੀ, ਦੇਖੋ ਆਪਣੇ ਇਹ ਸਾਰੀਆਂ ਕੰਮ ਆ ਜਾਣਗੀਆਂ। ਅਤੇ ਪੁਰਾਣਾ ਟਾਵਲ ਆਪਣੇ ਕੋਲੇ ਬੇਕਾਰ ਪਿਆ ਸੀਗਾ, ਉਹਨਾਂ ਤੋਂ ਆਪਾਂ ਇਹ ਚੀਜ਼ਾਂ ਆਪਾਂ ਜਿਹੜੀਆਂ ਬਣਾਈਆਂ ਸਾਰੀਆਂ ਤਕਰੀਬਨ ਆਪਣੇ ਕੰਮ ਦੀਆਂ ਚੀਜ਼ਾਂ ਬਣੀਆਂ ਜੀ। ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਲਓ ਜੀ, ਬਟਨ ਆਪਾਂ ਲਾ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਦੇਖੋ ਜੀ ਮੈਂ ਤੁਹਾਨੂੰ ਇਹ ਵਰਤ ਕੇ ਦਿਖਾਉਣੀ ਆ, ਅਤੇ ਮੈਨੂੰ ਤਾਂ ਬਹੁਤ ਵਧੀਆ ਰਹਿੰਦਾ ਜੀ ਇਹ। ਮੈਂ ਤਾਂ ਹਮੇਸ਼ਾ ਹੀ ਜੇ ਫਟ ਜਾਂਦਾ ਤਾਂ ਦੂਸਰੀ ਵਾਰ ਵੀ ਇਹ ਬਣਾ ਕੇ ਹੀ ਰੱਖਦੀ ਹਾਂ। ਲਓ ਜੀ, ਇਹ ਆਪਣਾ ਇੰਨੇ 'ਚ ਹੀ ਤਿਆਰ ਹੋ ਗਿਆ ਅਤੇ ਇਸ ਤਰ੍ਹਾਂ ਦੇਖੋ ਇਹ ਬਟਨ ਲੱਗ ਜਾਂਦਾ ਲੁੱਪੀ ਦੇ ਵਿੱਚ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇਹ ਕਿਵੇਂ ਆਪਾਂ ਇਹਨੂੰ ਵਰਤ ਸਕਦੇ ਆਂਗੇ। ਲਓ ਜੀ, ਦੇਖੋ, ਜਦੋਂ ਵੀ ਸਿਰ ਧੋ ਕੇ ਹਟਦੇ ਹਾਂ ਤਾਂ ਆਪਾਂ ਇਹਨੂੰ ਦੇਖੋ ਜੀ ਐਂ ਬੰਨ੍ਹ ਲੈਣਾ ਹੈਗਾ। ਬੰਨ੍ਹ ਕੇ ਕਿਵੇਂ ਮਰਜ਼ੀ ਆਪਾਂ ਕੰਮ ਕਰਦੇ ਰਹੀਏ ਜੀ, ਆਪਾਂ ਨੂੰ ਬਿਲਕੁਲ ਵੀ ਦਿੱਕਤ ਨਹੀਂ ਆਉਂਦੀ। ਲਓ ਜੀ, ਇਸ ਤਰ੍ਹਾਂ ਦੇਖੋ ਇਹਨੂੰ ਆਪਾਂ ਵਾਲ ਵੀ ਨੁੱਚੜ ਜਾਂਦੇ ਆ। ਇਸ ਤਰ੍ਹਾਂ ਘੁਮਾਉਂਦੇ ਹੋਏ ਪਿੱਛੇ ਕਰਕੇ ਐਂ ਦੇਖੋ ਲੁੱਪੀ ਦੇ ਵਿੱਚ ਬਟਨ ਲੱਗ ਜਾਂਦਾ। ਲਓ ਜੀ, ਨਾਲੇ ਤਾਂ ਬੰਨ੍ਹਿਆ ਹੋਇਆ ਭੈੜਾ ਨਹੀਂ ਲੱਗਦਾ, ਤੌਲੀਆ ਬੰਨ੍ਹਦੇ ਹਾਂ ਸਿਰ 'ਤੇ, ਸਿਰ ਧੋ ਕੇ ਵਾਰ-ਵਾਰ ਉਤਰਦਾ ਰਹਿੰਦਾ, ਇਹ ਉਤਰਦਾ ਬਿਲਕੁਲ ਨਹੀਂ ਹੈਗਾ। ਲਓ ਜੀ, ਲਓ ਜੀ, ਛੋਟਾ ਜਿਹਾ ਪੀਸ ਆਪਣੇ ਕੋਲੇ ਹੋਰ ਬਚ ਗਿਆ। ਇਸੇ ਤਰ੍ਹਾਂ ਆਪਾਂ ਇੱਕ ਦੋ ਚੀਜ਼ਾਂ ਇਹਦੀਆਂ ਹੋਰ ਬਣਾ ਲੈਂਦੇ ਹਾਂ ਜੀ, ਇਹ ਵੀ ਆਪਣੇ ਕੰਮ ਆਉਣਗੀਆਂ। ਦੇਖੋ, ਜਿਸ ਹਿਸਾਬ ਨਾਲ ਆਪਣੇ ਕੋਲੇ ਟਾਵਲ ਬਚਿਆ ਜੀ, ਉਸ ਹਿਸਾਬ ਨਾਲ ਆਪਾਂ ਇਹਦੀਆਂ ਇੱਕ ਦੋ ਤਿੰਨ ਚੀਜ਼ਾਂ ਹੋਰ ਬਣਾਵਾਂਗੇ। ਲਓ ਜੀ, ਪਹਿਲਾਂ ਟਾਵਲ ਨੂੰ ਆਪਾਂ ਇਸ ਤਰ੍ਹਾਂ ਫੋਲਡ ਕੀਤਾ, ਫਿਰ ਐਵੇਂ ਫੋਲਡ ਕੀਤਾ ਅਤੇ ਉਸ ਤੋਂ ਬਾਅਦ ਦੇਖੋ ਜੀ ਇਹ ਸੈਂਟਰ ਜਿਹਾ ਆ ਗਿਆ ਸੀ, ਸੈਂਟਰ ਤੋਂ ਥੋੜ੍ਹਾ ਜਿਹਾ ਇਹ ਜ਼ਿਆਦਾ ਘਸਿਆ ਹੋਇਆ ਪਿਆ ਸੀ, ਇਹਦਾ ਬਣਾ ਰਿਹਾ ਮੈਂ ਪੋਚਾ। ਜਿਵੇਂ ਵਾਈਪਰ 'ਤੇ ਆਪਾਂ ਕੋਈ ਵੀ ਕੱਪੜਾ ਉੱਪਰ ਸੁੱਟ ਕੇ ਪੋਚਾ ਲਾਉਂਦੇ ਹਾਂ ਜੀ, ਦੇਖੋ ਵਾਰ-ਵਾਰ ਉਤਰ ਜਾਂਦਾ। ਟਾਵਲ ਦਾ ਪੋਚਾ ਵੈਸੇ ਵੀ ਸਭ ਨੂੰ ਪਤਾ ਹੀ ਆਪਾਂ ਨੂੰ ਬਹੁਤ ਹੀ ਵਧੀਆ ਰਹਿੰਦਾ। ਇਹ ਦੇਖੋ, ਮੈਂ ਇਸ ਤਰ੍ਹਾਂ ਹੀ ਗੋਲ ਘੁਮਾ ਕੇ ਅਤੇ ਉੱਪਰ ਆਪਾਂ ਖੂੰਜੇ 'ਚ ਛੋਟਾ ਜਿਹਾ ਕਰਤਾ ਜੀ ਸੁਰਾਖ ਇੱਥੇ, ਅਤੇ ਇੱਕ ਵਾਰ ਜਦੋਂ ਵਾਈਪਰ 'ਤੇ ਆਪਾਂ ਚੜ੍ਹਾ ਲੈਂਦੇ ਹਾਂ, ਆਪਾਂ ਇਹਦੇ ਵਿੱਚ ਪਾਣੀ 'ਚ ਡੋਬ ਕੇ, ਅਤੇ ਉਸ ਤੋਂ ਬਾਅਦ ਬਹੁਤ ਹੀ ਵਧੀਆ ਇਹਦੇ ਨਾਲ ਪੋਚਾ ਲੱਗਦਾ। ਹਾਂ ਦੇਖੋ, ਆਪਾਂ ਤੁਹਾਨੂੰ ਲਾ ਕੇ ਦਿਖਾ ਵੀ ਦਿੰਦੇ ਆਂਗੇ ਪੋਚਾ। ਲਓ ਜੀ, ਇਸ ਤਰ੍ਹਾਂ ਚੜ੍ਹਾ ਕੇ ਮੈਂ ਤਾਂ ਜਦੋਂ ਵਾਈਪਰ 'ਤੇ ਲਾਉਂਦੀ ਹਾਂ, ਮੈਨੂੰ ਤਾਂ ਬਹੁਤ ਵਧੀਆ ਰਹਿੰਦਾ ਜੀ ਇਹਦੇ ਨਾਲ ਪੋਚਾ ਲੱਗਿਆ ਹੋਇਆ, ਅਤੇ ਸਾਫ਼ ਸਫਾਈ ਬਹੁਤ ਕਰਦਾ ਇਹ ਜਿਹੜਾ ਟਾਵਲ ਵਾਲਾ ਕੱਪੜਾ ਹੁੰਦਾ। ਲਓ ਜੀ, ਇਹ ਆਪਾਂ ਬਣਾਇਆ ਇਸ ਵਾਸਤੇ। ਲਓ ਦੇਖੋ ਜੀ ਤੁਸੀਂ ਕਿੰਨਾ ਆਪਣਾ ਟਾਵਲ ਵਾਲਾ ਕੱਪੜਾ ਗੰਦਾ ਹੋ ਗਿਆ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਣੇ ਕੋਲੇ ਦੋ ਪੀਸ ਹੋਰ ਬਣਾਏ ਆ ਜੀ ਆਪਾਂ। ਇਹਨੂੰ ਆਪਾਂ ਕਿਚਨ 'ਚ ਵਰਤਣ ਵਾਸਤੇ ਚੀਜ਼ ਬਣਾ ਰਹੇ ਹਾਂ ਇਹਦੀ ਛੋਟੀ ਜਿਹੀ। ਦੇਖੋ ਕੱਪੜਾ ਆਪਣੇ ਕੋਲੇ ਛੋਟਾ ਛੋਟਾ ਹੀ ਕੱਪੜਾ ਲੱਗਣਾ ਸੀ ਇਹਦੇ ਉੱਤੇ। ਇਹਨੂੰ ਪਹਿਲਾਂ ਐ ਫੋਲਡ ਕਰਨਾ ਤਕੋਨਾ ਇਸ ਤਰ੍ਹਾਂ। ਕੱਟੇ ਹੋਣ ਕਰਕੇ ਦੇਖੋ ਜੀ ਮੈਨੂੰ ਹਰ ਇੱਕ ਥਾਂ 'ਤੇ ਇਹਦੇ ਜਿੱਥੇ ਵੀ ਆਪਾਂ ਵਰਤਦੇ ਹਾਂ ਪਾਈਪਿੰਗ ਹੀ ਲਾਉਣੀ ਪੈਂਦੀ ਹੈ, ਕਿਉਂਕਿ ਟਾਵਲ ਵਾਲੇ ਕੱਪੜੇ 'ਚੋਂ ਹਮੇਸ਼ਾ ਜਦੋਂ ਵੀ ਕਿਤੇ ਇੱਕ ਟੱਕ ਲੱਗ ਜਾਂਦਾ ਉੱਥੋਂ ਧਾਗੇ ਨਿਕਲਦੇ ਰਹਿੰਦੇ ਆ। ਇਸ ਕਰਕੇ ਆਪਾਂ ਨੂੰ ਇਹ ਕੱਪੜਾ ਪਾਈਪਿੰਗ ਵਾਲਾ ਵਰਤਣਾ ਹੀ ਪੈਂਦਾ। ਇਸੇ ਤਰ੍ਹਾਂ ਆਪਾਂ ਦੇਖੋ ਇਹਦੇ ਉੱਤੇ ਪਹਿਲਾਂ ਪਾਈਪਿੰਗ ਲਾਈ, ਪਾਈਪਿੰਗ ਲਾਉਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਨਾ ਅਤੇ ਉੱਪਰ ਆਪਾਂ ਛੋਟੀਆਂ ਛੋਟੀਆਂ ਲੁੱਪੀਆਂ ਬਣਾ ਕੇ ਲਾਵਾਂਗੇ ਜੀ ਇਹਦੇ ਇਸ ਤਰ੍ਹਾਂ ਉੱਪਰਲੇ ਖੂੰਜੇ 'ਚ।
ਛੋਟੀ ਜਿਹੀਆਂ ਲੁੱਪੀਆਂ ਬਣਾਈਆਂ, ਦੋ ਲੁੱਪੀਆਂ ਇਹਦੇ ਵਿੱਚ ਲਾ ਕੇ ਆਪਾਂ ਸਾਈਡ ਵਾਲੀ ਸੀਨ ਮਾਰ ਦਾਂਗੇ। ਲੁੱਪੀਆਂ ਆਪਾਂ ਤਾਂ ਲਾਉਂਦੇ ਹਾਂ ਜੀ, ਛੋਟੀ ਜਿਹੀ ਚੀਜ਼ ਹੈ, ਇੱਧਰ ਉੱਧਰ ਰੱਖ ਕੇ ਆਪਾਂ ਭੁੱਲ ਜਾਂਦੇ ਹਾਂ। ਆਪਾਂ ਦੇਖੋ ਕਿਚਨ ਦੇ ਵਿੱਚ ਕੋਈ ਵੀ ਕੰਮ ਕਰੀਏ, ਖੁੰਟੀ ਵਗੈਰਾ ਆਪਣੀ ਲੱਗੀ ਹੁੰਦੀ ਹੈ ਕਿਚਨ 'ਚ, ਆਪਾਂ ਉੱਥੇ ਇਹਨੂੰ ਹੈਂਗ ਕਰਕੇ ਰੱਖ ਸਕਦੇ ਹਾਂ। ਲੋੜ ਪੈਣ 'ਤੇ ਆਪਾਂ ਇਹਨੂੰ ਕਿਵੇਂ ਮਰਜ਼ੀ ਦੇਖੋ ਜੀ ਵਰਤ ਸਕਦੇ ਹਾਂ। ਵਰਤਣਾ ਆਪਾਂ ਇਹ ਆਏਂ ਹੈ, ਜਿਵੇਂ ਕੋਈ ਵੀ ਆਪਾਂ ਭਾਂਡਾ ਗਰਮ ਹੁੰਦਾ ਦੇਖੋ, ਆਪਾਂ ਤਾਂ ਮਤਲਬ ਕਿ ਪੋਣੇ ਵਗੈਰਾ ਭਾਲਦੇ ਰਹਿੰਦੇ ਹਾਂ, ਕਈ ਵਾਰ ਪੋਣਾ ਆਪਾਂ ਨੂੰ ਨਹੀਂ ਮਿਲਦਾ ਜੀ। ਅਤੇ ਇਸ ਕਰਕੇ ਦੇਖੋ ਆਪਾਂ ਜਿਵੇਂ ਟੋਪੀਏ 'ਤੇ ਇਸ ਤਰ੍ਹਾਂ ਕੁੰਡੇ ਲੱਗੇ ਹੋਏ ਹੁੰਦੇ ਨੇ, ਕੜਾਹੀਆਂ 'ਤੇ ਲੱਗੇ ਹੁੰਦੇ ਨੇ, ਆਪਾਂ ਇਹਦੇ ਧਰਾ ਕੇ ਕਿਵੇਂ ਮਰਜ਼ੀ ਦੇਖੋ ਜੀ ਆਪਾਂ ਗਰਮ ਭਾਂਡੇ ਨੂੰ ਚੱਕ ਸਕਦੇ ਹਾਂ ਅਤੇ ਖੁੰਟੀਆਂ 'ਤੇ ਆਪਾਂ ਇਹਨੂੰ ਕਿਵੇਂ ਮਰਜ਼ੀ ਹੈਂਗ ਕਰਕੇ ਰੱਖ ਸਕਦੇ ਹਾਂ। ਇਹ ਵੀ ਮੇਰੇ ਇੱਕ ਕੰਮ ਦੀ ਚੀਜ਼ ਬਣ ਕੇ ਤਿਆਰ ਹੋ ਗਈ ਜੀ। ਇਸੇ ਤਰ੍ਹਾਂ ਬਚੇ ਖੁਚੇ ਕੱਪੜੇ ਤੋਂ ਬਣਾਈ ਆਪਾਂ ਇੱਕ ਹੋਰ ਚੀਜ਼। ਇਹ ਤਾਂ ਦੇਖੋ ਆਪਣੇ ਕੋਲੇ ਸਾਰੀਆਂ ਕਟਿੰਗਾਂ ਵਾਲੇ ਪੀਸ ਹੀ ਬਚੇ ਆ, ਇਹਦਾ ਹੋਰ ਕੁਛ ਨਹੀਂ ਸੀ ਬਣ ਸਕਦਾ। ਇਸ ਕਰਕੇ ਦੇਖੋ ਜੀ ਆਪਾਂ ਇਹ ਕੰਨੀ ਹਟਾਤੀ, ਕੰਨੀ ਕੋਲੋਂ ਥੋੜ੍ਹਾ ਜਿਹਾ ਮੋਟਾ ਹੋ ਜਾਂਦਾ, ਇਸ ਕਰਕੇ ਨਾ ਆਪਾਂ ਇਹਨੂੰ ਇਸ ਤਰ੍ਹਾਂ ਤਹਿ ਲਾਈ ਹੈ। ਅਤੇ ਇੱਕ ਆਪਣੇ ਕੋਲੇ ਛੋਟਾ ਜਿਹਾ ਪੀਸ ਪਿਆ ਸੀ ਚੌਰਸ, ਅਤੇ ਉਹਦੇ ਵਿੱਚ ਆਪਾਂ ਇਹ ਛੋਟੇ ਛੋਟੇ ਪੀਸਾਂ ਨੂੰ ਇਸ ਤਰ੍ਹਾਂ ਦੇਖੋ ਜੀ ਕਵਰ ਕਰਤਾ। ਕਵਰ ਕਰਕੇ ਉੱਤੇ ਆਈ ਇਹਦੇ ਆਪਾਂ ਇੱਕ ਪੱਟੀ ਲਾਵਾਂਗੇ। ਲਓ ਜੀ, ਇਹ ਥੋੜ੍ਹਾ ਜਿਹਾ ਆਪਣੇ ਕੋਲ ਡਸਟਰ ਟਾਈਪ ਬਣ ਕੇ ਤਿਆਰ ਹੋ ਜਾਊਗਾ। ਆ ਲਓ ਜੀ, ਆਪਾਂ ਦੇਖੋ ਇਸੇ ਤਰ੍ਹਾਂ ਆਪਾਂ ਚਾਰੇ ਖੁੰਝਿਆਂ 'ਤੇ ਪਹਿਲਾਂ ਪੱਟੀ ਲਾ ਦਿੰਦੇ ਹਾਂ ਇਹਦੇ। ਪੱਟੀ ਲਾਉਣ ਤੋਂ ਬਾਅਦ ਇੱਕ ਦੇਖੋ ਜੀ ਚੌੜੀ ਪੱਟੀ ਮੈਂ ਉੱਪਰ ਹੋਰ ਲਾਤੀ। ਆਪਾਂ ਕਿਤੇ ਵੀ ਡਸਟਿੰਗ ਕਰਨੀ ਹੁੰਦੀ ਹੈ ਜੀ, ਸ਼ੀਸ਼ੇ ਵਾਲੇ ਟੇਬਲ ਹੁੰਦੇ ਨੇ ਆਪਣੇ, ਦੇਖੋ ਜਿਵੇਂ ਕੋਈ ਬੈੱਡ 'ਤੇ ਮਾਰਨਾ ਹੁੰਦਾ, ਬੱਚੇ ਵੀ ਸ਼ੌਂਕ ਨਾਲ ਦੇਖੋ ਜੀ ਇਹ ਕੰਮ ਇੰਨਾ ਕੁ ਕਰ ਲੈਂਦੇ ਹੁੰਦੇ ਨੇ, ਕਿਉਂਕਿ ਸ਼ੌਂਕ ਸ਼ੌਂਕ ਨਾਲ ਹੀ ਕਰ ਲੈਂਦੇ ਨੇ। ਨਿੱਕੀਆਂ ਨਿੱਕੀਆਂ ਚੀਜ਼ਾਂ ਆਪਣੇ ਸਾਰੀਆਂ ਕੰਮ ਦੀਆਂ ਬਣ ਗਈਆਂ ਜੀ। ਸਾਰੀਆਂ ਆਪਾਂ ਤੁਹਾਨੂੰ ਵਰਤ ਕੇ ਦਿਖਾਈਆਂ ਨੇਗੀਆਂ। ਬਹੁਤ ਹੀ ਵਧੀਆ ਆਪਾਂ ਨੂੰ ਇਹ ਚੀਜ਼ਾਂ ਬਣ ਕੇ ਤਿਆਰ ਹੋ ਗਈਆਂ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਆਹ ਦੇਖੋ ਆਪਾਂ ਕੋਈ ਵੀ ਕਿਤੇ ਲਗਾਉਣਾ ਹੋਵੇ, ਕਿਤੇ ਆਪਾਂ ਕਈ ਵਾਰ ਮੋਟਾ ਕੱਪੜਾ ਲੈ ਲੈਂਦੇ, ਸਕਰੈਚ ਪੈ ਜਾਂਦੇ ਆ, ਇਹ ਸੋਫਟ ਜਿਹਾ ਕੱਪੜਾ ਵਰਤਣ ਦੇ ਲਈ।